ਸਾਹਿਬ ਜੀ। ਧੰਨ ਧੰਨ ਬਾਬਾ ਡੋਗਰ ਮਹਾਬਲੀ ਜੀ, ਤਿੰਨਾਂ ਦੇ ਦਰ ਸਥਾਨਾਂ ਤੇ ਸਤਿਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਰਹਿਮਤ ਦਾ ਸਦਕਾ ਸੇਵਕ ਪਰਿਵਾਰ ਦੀ ਬੇਨਤੀ ਨੂੰ ਮਨਜ਼ੂਰ ਕਰਦੇ ਹੋਏ ਲਾਹਾ ਪ੍ਰਾਪਤ ਕਰ ਰਹੇ ਹੋ। ਮਹਾਰਾਜ ਸਰਬੱਤ ਦੀ ਹਾਜ਼ਰੀ ਦਰ ਪ੍ਰਵਾਨ ਕਰਨਾ। ਗੁਰੂ ਕੀ ਸਾਧ ਸੰਗਤ, ਜੋ ਹੁਕਮ ਹੋਇਆ ਹੈ ਪਰਿਵਾਰ ਵੱਲੋਂ, ਜੋ ਸੇਵਕਾਂ ਨੇ ਮਹਾਂਪੁਰਖਾਂ ਦੇ ਦਰ ਸਥਾਨਾਂ ਤੇ ਕਿਸੇ ਸਮੇਂ ਬੇਨਤੀ ਕੀਤੀ ਹੈ ਤੇ ਉਸ ਬੇਨਤੀ ਨੂੰ ਯਾਦ ਰੱਖਦਿਆਂ ਹੋਇਆਂ ਸਤਿਗੁਰਾਂ ਦਾ ਸ਼ੁਕਰਾਨਾ ਕਰ ਰਹੇ ਹਨ। ਬਾਣੀ ਦੇ ਪਵਿੱਤਰ ਪ੍ਰਵਾਹ ਚੱਲੇ ਹਨ। ਜੋ ਇਸ ਤੋਂ ਬਾਅਦ ਸਤਿਗੁਰਾਂ ਹੁਕਮਨਾਮਾ ਬਖਸ਼ਿਆ, ਆਪਨੇ ਸਰਵਣ ਕੀਤਾ ਹੈ। ਇਹ ਸਮੇਂ ਦੇ ਦੌਰਾਨ ਕੁਝ ਸਮੇਂ ਵਾਸਤੇ ਇਸ ਪਵਿੱਤਰ ਦਰ ਸਥਾਨਾਂ ਤੇ ਹਾਜ਼ਰੀ ਭਰਨ ਲਈ ਨਿਮਾਣੇ ਨਿਤਾਣੇ ਅਣਜਾਣ ਜੀਵ ਦੀ ਵੀ ਹਾਜ਼ਰੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ, ਆਪ ਜੀ ਨੇ ਸਰਵਣ ਕੀਤਾ ਹੈ ਸ੍ਰੀ ਜਪਜੀ ਸਾਹਿਬ, ਸ੍ਰੀ ਸੁਖਮਨੀ ਸਾਹਿਬ, ਸ੍ਰੀ ਆਨੰਦ ਸਾਹਿਬ ਜੀ ਦੇ ਪ੍ਰਵਾਹ ਚੱਲੇ ਹਨ। ਤੇ ਗੁਰੂ ਕੀ ਸਾਧ ਸੰਗਤ, ਕਈ ਵਾਰ ਮਨ ਵਿੱਚ ਆਉਂਦਾ ਹੈ ਕਿ ਕਈ ਵਿਚਾਰ ਵੀ ਕਰਦੇ ਹਨ ਇਸ ਤੇ ਕਿ ਰੋਜ਼ ਹੀ ਨਿਤਨੇਮ ਕਰਨਾ, ਰੋਜ਼ ਹੀ ਬਾਣੀ ਪੜ੍ਹਨੀ। ਤੇ ਇਹ ਸਤਿਗੁਰੂ ਜੀ ਕਹਿੰਦੇ, ਭਾਈ ਜਿਵੇਂ ਘਰ ਵਿੱਚ ਸਫਾਈ ਕਰੀਦੀ ਹੈ, ਝਾੜੂ ਫੇਰੀਦਾ ਹੈ, ਕੂੜਾ ਕਰਕਟ ਸਾਫ਼ ਹੁੰਦਾ ਹੈ, ਇੱਕ ਦਿਨ ਵੀ ਰਹਿ ਜਾਵੇ ਜਾਂ ਹੋਰ ਇਸ ਤੋਂ ਵੱਧ ਕੋਈ ਸਮਾਂ ਰਹਿ ਜਾਵੇ ਤੇ ਕਈ ਤਰ੍ਹਾਂ ਦਾ ਖਿਲਾਰਾ ਪੈ ਜਾਂਦਾ ਹੈ। ਇਸੇ ਤਰ੍ਹਾਂ ਇਹ ਮਨ ਜਿਹੜਾ ਤੇ ਹਰ ਵੇਲੇ ਹੀ ਭਟਕਦਾ ਹੈ। ਮਹਾਂਪੁਰਖਾਂ ਨੇ ਇੱਥੇ ਇੱਕ ਦ੍ਰਿਸ਼ਟਾਂਤ ਦਿੱਤਾ ਹੈ। ਸੰਪਰਦਾ ਵਾਲੇ, ਦਮਦਮੀ ਟਕਸਾਲ ਵਾਲੇ ਮਹਾਂਪੁਰਖ ਸੰਤ ਕਰਤਾਰ ਸਿੰਘ ਜੀ ਖਾਲਸਾ, ਉਹਨਾਂ ਦਾ ਬਚਨ ਆਉਂਦਾ ਹੈ। ਆਮ ਕਰਕੇ ਕਈ ਲੋਕ ਕਹਿ ਦਿੰਦੇ, ਪਤਾ ਨਹੀਂ ਇਹ ਦੂਜੇ ਸਮੇਂ ਵਾਸਤੇ ਹੈ, ਪਰ ਉਹ ਸਮਾਂ ਹਰ ਵੇਲੇ ਜੀਵ ਨੂੰ ਚੇਤੇ ਰੱਖਣਾ ਪੈਂਦਾ ਹੈ। ਉਹ ਕਹਿੰਦੇ, ਜਿਵੇਂ ਕੋਈ ਪੰਛੀ ਆਪਣੀ ਮੌਜ ਦੇ ਵਿੱਚ ਖੇਲ ਕਰ ਰਿਹਾ ਹੈ, ਚੁਗਣ ਵਾਸਤੇ ਬਾਹਰ ਫਿਰ ਰਿਹਾ ਹੈ ਤੇ ਉਤੋਂ ਆ ਕੇ ਬਾਜ ਪੈ ਜਾਂਦਾ ਹੈ। ਉੱਥੇ ਚਿੜੀ ਦੀ ਮਿਸਾਲ ਦਿੱਤੀ ਹੈ ਕਿ ਚਿੜੀ ਨੂੰ ਬਾਜ ਪੈ ਗਿਆ ਤੇ ਚਿੜੀ ਇੱਕਦਮ ਪਿੱਛੇ ਮੁੜੀ ਹੈ। ਸ਼ਾਮ ਦਾ ਸਮਾਂ ਹੈ, ਆਲ੍ਹਣੇ ਵਿੱਚ ਹਨੇਰਾ ਹੈ। ਕਾਹਲੀ ਕਾਹਲੀ ਉਹਨੂੰ ਕੋਈ ਹੋਰ ਰਸਤਾ ਨਹੀਂ ਦੱਸਿਆ ਤੇ ਜਦ ਪਿਛਾਂਹ ਮੁੜਨ ਲੱਗੀ, ਆਲ੍ਹਣੇ ਵਿੱਚ ਜਾਣ ਲੱਗੀ ਤੇ ਅਗਾੜੀ ਹਨੇਰਾ ਹੈ। ਬਾਜ ਜਿਹੜਾ ਹੈ ਉਹ ਆਲ੍ਹਣੇ ਵਿੱਚ ਨਹੀਂ ਗਿਆ, ਪਿੱਛੇ ਰੁਕ ਗਿਆ।
ਤੇ ਹੁਣ ਜੇ ਚਿੜੀ ਬਾਹਰ ਨਿਕਲਦੀ ਹੈ, ਉਹ ਸੋਚਦੀ ਹੈ ਮੈਨੂੰ ਇਹਨੇ ਖਾ ਜਾਣਾ ਹੈ, ਤੇ ਜੇ ਅੰਦਰ ਰਹਿੰਦੀ ਹੈ ਤੇ ਫਿਰ ਉਹਦਾ ਬਚਾਅ ਹੁੰਦਾ ਹੈ। ਤੇ ਮਹਾਂਪੁਰਖ ਕਹਿੰਦੇ ਇਹ ਤੇ ਇੱਕ ਉਦਾਹਰਣ ਹੈ, ਪਰ ਇਹਦਾ ਕਾਰਨ ਇੱਕ ਵੱਡਾ ਹੈ ਜੋ ਸਾਡਾ ਵਾਰ-ਵਾਰ ਫੁਰਨਾ ਹੁੰਦਾ ਹੈ ਕਿ ਸਾਡਾ ਮਨ ਨਹੀਂ ਟਿਕਦਾ, ਸਾਨੂੰ ਰਸ ਨਹੀਂ ਆਉਂਦਾ, ਇਹਦੇ ਭਾਵ ਦਾ ਪਤਾ ਨਹੀਂ ਲੱਗਦਾ। ਮਹਾਂਪੁਰਖ ਕਹਿੰਦੇ ਇਸ ਕਰਕੇ ਭਾਈ ਸਾਡੀ ਸੁਰਤੀ ਜਿਹੜੀ ਇਹਨੂੰ ਚਿੜੀ ਸਮਝ ਲਓ। ਇਸੇ ਤਰ੍ਹਾਂ ਜਿਵੇਂ ਚਿੜੀ ਇੱਕ ਖਿੰਨ ਟਿਕ ਨਹੀਂ ਸਕਦੀ, ਮਾੜਾ ਜਿਹਾ ਕੋਈ ਉਹਨੂੰ ਦਬਕਾ ਮਾਰੇ ਉੱਡ ਜਾਂਦੀ ਹੈ, ਇੱਕਦਮ ਉਹਦਾ ਹੌਕਾ ਨਿਕਲ ਜਾਂਦਾ, ਫਿਰ ਉੱਥੇ ਆ ਕੇ ਬਹਿ ਜਾਂਦੀ, ਚੇਤਾ ਭੁਲਾ ਲੈਂਦੀ। ਇਹ ਜੀਵ ਹੀ ਐਸਾ ਹੈ, ਜਦੋਂ ਕੋਈ ਮੁਸ਼ਕਲ ਬਣਦੀ ਰੱਬ ਨੂੰ ਯਾਦ ਕਰਦਾ, ਮੁੜ ਕੇ ਭੁੱਲ ਜਾਂਦਾ ਹੈ, ਨਾਮ ਜਪਣ ਲੱਗਦਾ, ਪਾਠ ਕਰਨ ਲੱਗਦਾ, ਮਨ ਵਿੱਚ ਕਈ ਤਰ੍ਹਾਂ ਦੇ ਹੋਰ ਖਿਆਲ ਆ ਜਾਂਦੇ ਹਨ। ਇਹ ਸਮਝੋ ਕਿ ਬਾਹਰੋਂ ਜਾਨਵਰ ਪੈ ਰਹੇ ਹਨ। ਇਹ ਬਿਰਤੀ ਜਦੋਂ ਬਾਹਰ ਨਿਕਲਦੀ ਹੈ ਤੇ ਜਾਨਵਰ ਘੇਰ ਲੈਂਦੇ ਹਨ ਤੇ ਫਿਰ ਉਹ ਪੱਲੇ ਕੁਝ ਨਹੀਂ ਪੈਂਦਾ, ਆਪਣਾ ਆਪ ਜੀਵ ਜਿਹੜਾ ਹੈ ਖੁਆਰ ਕਰਦਾ ਹੈ। ਤੇ ਜੇ ਅੰਦਰ ਆਪਣੇ ਆਲਣੇ ਵਿੱਚ ਟਿਕ ਜਾਵੇ, ਆਪਣੇ ਮਨ ਵਿੱਚ ਟਿਕਾਅ ਵਿੱਚ ਆ ਜਾਵੇ, ਤੇ ਫਿਰ ਸਤਿਗੁਰੂ ਜੀ ਕਹਿੰਦੇ ਇਹਦੇ ਵਿੱਚ ਹੀ ਸਭ ਕੁਝ ਮਿਲ ਜਾਂਦਾ ਹੈ। ਇਹ ਸੁਖਮਨੀ ਸਾਹਿਬ ਜੀ ਦਾ ਪਾਠ ਜਿਹੜਾ ਹੈ, ਸਤਿਗੁਰਾਂ ਦੀ ਇੱਕ ਵੱਡੀ ਮਿਹਰਬਾਨੀ ਹੈ। ਕੋਈ ਵੀ ਬਾਣੀ ਰਚੀ ਹੈ, ਆਮ ਕਰਕੇ ਵੇਖੋ ਜੇ ਸਾਨੂੰ ਪੈਂਤੀ ਅੱਖਰ ਦਿੱਤੇ ਹਨ ਤੇ ਜਦੋਂ ਅਸੀਂ ਊੜਾ ਕਹਿੰਦੇ ਹਾਂ, ਰਾੜੇ ਦਾ ਨਾਲ ਹੀ ਵਿੱਚ ਉਚਾਰਨ ਹੋ ਜਾਂਦਾ, ਉਚਾਰਨ ਕਰੋ ਸ੍ਰੀ ਵਾਹਿਗੁਰੂ। ਕਿੱਡੀ ਵੱਡੀ ਫਿਲਾਸਫੀ ਹੈ ਮਹਾਰਾਜ ਦੀ ਕਿ ਅਜੇ ਪਹਿਲਾ ਅੱਖਰ ਬੋਲਣਾ ਤੇ ਨਾਲ ਅਖੀਰਲੇ ਅੱਖਰ ਦੇ ਵੀ ਵਿੱਚ ਨਾਲ ਉਹਨਾਂ ਸਤਿਗੁਰਾਂ ਨੇ ਮੱਤ ਦਿੱਤੀ ਹੈ ਕਿ ਭਾਈ ਇਹਦੋਂ ਅੱਗੇ ਵੀ ਹੋਰ ਕੁਝ ਹੈ। ਜਿਵੇਂ ਅੰਗਰੇਜ਼ੀ ਵਿੱਚ ਕਹਿ ਲੈਂਦੇ ਏ ਤੋਂ ਜ਼ੈਡ ਤੱਕ, ਤੇ ਸਤਿਗੁਰਾਂ ਨੇ ਗੁਰਮਤਿ ਅਨੁਸਾਰ ਕਿਹਾ ਭਾਈ ਜਿਹੜਾ ਊੜਾ ਹੈ, ਜੋ ਊੜੇ ਤੋਂ ਸ਼ੁਰੂ ਕਰੇਗਾ ਰਾੜੇ ਤੱਕ ਜਾਵੇਗਾ, ਰਾੜੇ ਤੇ ਆ ਕੇ ਰਾੜ ਮਿਟ ਜਾਂਦੀ ਹੈ। ਇਸ ਪ੍ਰਕਾਰ ਇਹ ਸੁਖਮਨੀ ਸਾਹਿਬ ਜਿਹੜਾ ਹੈ, ਮਹਾਰਾਜ ਜਦੋਂ ਕੋਈ ਬਾਣੀ ਰਚੀ, ਪਹਿਲਾਂ ਉਹਦੇ ਆਰੰਭ ਦੇ ਵਿੱਚ ਤੇ ਸੰਪੂਰਨਤਾ ਤੇ ਉਹਦਾ ਨਿਚੋੜ ਕੱਢਿਆ ਹੈ, ਆਰੰਭ ਵਿੱਚ ਉਹਦਾ ਸਾਰਾ ਇਸ਼ਾਰਾ ਕੀਤਾ ਇਹਦੇ ਵਿੱਚ ਕੀ ਹੈ। ਸਤਿਗੁਰਾਂ ਕਿਹਾ ਸਿਮਰੋ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਹਿ ਮਿਟਾਵੋ, ਸਿਮਰੋ ਜਾਸ ਬਿਸੰਭਰ ਏਕੈ। ਇਹ ਬਿਸੰਬਰ ਨਹੀਂ, ਬਿਸੰਭਰ। ਇਹਨੂੰ ਹੋਰ ਖੋਲ੍ਹ ਕੇ ਪੜ੍ਹੀਏ ਤੇ ਬਿਸਵੰ ਭਰ, ਵਿਸਵ ਕਹਿੰਦੇ ਸੰਸਾਰ, ਜਿਹੜਾ ਸਾਰੇ ਸੰਸਾਰ ਨੂੰ ਭਰਪੂਰ ਕਰਨ ਵਾਲਾ ਹੈ ਬਿਸੰਭਰ। ਕਹਿੰਦੇ ਸਿਮਰੋ ਜਾਸ ਬਿਸੰਭਰ ਏਕੈ, ਨਾਮ ਜਪਤ ਅਗਣਤ ਅਨੇਕੈ, ਕੀਨੇ ਰਾਮ ਨਾਮ ਇੱਕ ਆਖਰ। ਸਤਿਗੁਰੂ ਜੀ ਕਹਿੰਦੇ ਵੇਖੋ, ਜਿਹਨੇ ਇੱਕ ਨਾਮ ਨੂੰ, ਇੱਕ ਸ਼ਬਦ ਨੂੰ ਹਿਰਦੇ ਵਿੱਚ ਵਸਾ ਲਿਆ, ਕਿਉਂਕਿ ਜਿਹੜਾ ਸਵਾਸਾਂ ਦਾ ਨਾਮ ਹੈ ਉਹ ਮਤ ਭਾਵੇਂ ਭਾਸ਼ਾ ਅਨੁਸਾਰ ਵੱਖੋ ਵੱਖਰੀ ਤਰ੍ਹਾਂ ਬੋਲਦੇ ਹਨ ਸਾਰੇ, ਕੋਈ ਰਾਮ ਕਹਿੰਦਾ, ਕੋਈ ਅੱਲਾ ਕਹਿੰਦਾ, ਕੋਈ ਗੌਡ ਕਹਿੰਦਾ ਹੈ, ਤੇ ਗੁਰਮਤਿ ਅਨੁਸਾਰ ਵਾਹਿਗੁਰੂ ਹੈ।
ਕਿਉਂਕਿ ਸਵਾਸਾਂ ਦਾ ਸਿਮਰਨ ਉਹ ਮੰਨਿਆ ਜਾਂਦਾ ਜਿਹੜਾ ਇੱਕ ਸਵਾਸ ਵਿੱਚ ਪੂਰਾ ਬੋਲਿਆ ਜਾਵੇ, ਅਧੂਰਾ ਨਹੀਂ ਰਹਿ ਜਾਂਦਾ, ਉਹਨੂੰ ਸਵਾਸਾਂ ਦਾ ਸਿਮਰਨ ਕਿਹਾ ਹੈ। ਉਹ ਕੋਈ ਬੰਦਾ ਆਪਣੇ ਕਿਸੇ ਕਾਰੋਬਾਰ ਵਿੱਚ ਰੁੱਝਾ ਹੋਵੇ, ਭਾਵੇਂ ਆਪਣੇ ਕੰਮ ਧੰਦੇ ਦੇ ਵਿੱਚ ਲਿਬੜਿਆ ਤਿਬੜਿਆ ਵੀ ਉਹ ਸਿਮਰਨ ਨੂੰ ਕਰੀ ਜਾਵੇ, ਕੋਈ ਇਹ ਨਹੀਂ ਕਹੇਗਾ ਕਿਉਂ ਕੀਤਾ, ਕਿਉਂਕਿ ਮਹਾਰਾਜ ਦਾ ਹੁਕਮ ਹੈ, ਸਾਸ ਸਾਸ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੇ ਚਿੰਦ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਉਹ ਜਿਨ੍ਹਾਂ ਨੇ ਉਹਨੂੰ ਸਿਮਰ ਲਿਆ, ਇਹ ਬਾਣੀ ਕਹਿ ਰਹੀ ਹੈ, ਕਿਉਂਕਿ ਬਾਣੀ ਸਾਰੀ ਸਿਮਰਨ ਹੈ। ਇਹ ਡਿਟੇਲ ਵਿੱਚ ਹੈ, ਵਿਸਥਾਰ ਵਿੱਚ ਹੈ, ਤੇ ਜਿਹੜਾ ਗੁਰਮੰਤਰ ਹੈ ਇਹ ਸੰਖੇਪ ਵਿੱਚ ਹੈ। ਜਦੋਂ ਕੋਈ ਮਰਜ਼ਾਦਾ ਅਨੁਸਾਰ ਪੜ੍ਹਨਾ ਹੈ, ਉਹਨੂੰ ਯਾਦ ਕਰਨਾ ਪ੍ਰੇਮ ਨਾਲ, ਤੇ ਬਾਣੀ ਦਾ ਨਿਯਮ ਬਣਿਆ ਹੈ, ਸਤਿਗੁਰਾਂ ਮਰਜ਼ਾਦਾ ਬਣਾਈ ਹੈ। ਹੁਣ ਆਸਾ ਦੀ ਵਾਰ ਰਾਤ ਨੂੰ ਨਹੀਂ ਕੀਤੀ ਜਾਂਦੀ ਨਿਤਨੇਮ ਅਨੁਸਾਰ। ਤੇ ਜਿਹੜਾ ਜਪਜੀ ਸਾਹਿਬ ਦਾ ਪਾਠ, ਇਹ ਵੀ ਅੰਮ੍ਰਿਤ ਵੇਲੇ ਦੀ ਬਾਣੀ ਹੈ। ਸੋਦਰ ਦਾ ਰਹਿਰਾਸ ਦਾ ਪਾਠ ਸਵੇਰੇ ਨਹੀਂ ਸੋਭਦਾ। ਇਸ ਪ੍ਰਕਾਰ ਉਹ ਨਿਯਮ ਅਨੁਸਾਰ ਉਹਦਾ ਲਾਭ ਹੁੰਦਾ ਹੈ। ਪੁਰਾਣੇ ਸਮੇਂ ਵਿੱਚ ਜਿਹੜੇ ਗੁਰੂ ਕੇ ਪਿਆਰੇ ਸਨ, ਭਾਵੇਂ ਕਿਸ ਤਰ੍ਹਾਂ ਦਾ ਸਖਤ ਸਮਾਂ ਰਿਹਾ, ਜੰਗਾਂ ਯੁੱਧਾਂ ਦਾ ਵੀ ਸਮਾਂ ਰਿਹਾ, ਪਰ ਵੇਖੋ ਪੰਜ ਗ੍ਰੰਥੀ ਤੇ ਦਸ ਗ੍ਰੰਥੀ ਦੀ ਜਿੰਨੀ ਬਾਣੀ ਹੈ, ਤਕਰੀਬਨ ਸਿੱਖਾਂ ਨੂੰ ਉਸ ਵੇਲੇ ਉਹ ਹੀ ਕੰਠ ਸੀ, ਉਚਾਰਨ ਕਰੋ ਸ੍ਰੀ ਵਾਹਿਗੁਰੂ। ਕਿੰਨੀਆਂ ਬਾਣੀਆਂ ਉਹਦੇ ਵਿੱਚ ਹਨ। ਇਸ ਕਰਕੇ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਗੁਰੂ ਕੇ ਪਿਆਰੇ ਰੋਜ਼ ਨਿਤਨੇਮ ਵਿੱਚ ਕਰਦੇ ਹਨ, ਇਹ ਚੌਵੀ ਹਜ਼ਾਰ ਸਵਾਸਾਂ ਦਾ ਜਿਹੜਾ ਫਲ ਇਹਦੇ ਵਿੱਚ ਪ੍ਰਾਪਤ ਹੋ ਜਾਂਦਾ ਹੈ, ਕਿਉਂਕਿ ਚੌਵੀ ਅਸ਼ਟਪਦੀਆਂ ਹਨ। ਤੇ ਇਹ ਜਦੋਂ ਮਹਾਰਾਜ ਜੀ ਨੇ ਇਸ ਪ੍ਰਕਾਰ ਇਹਦਾ ਜਿਹੜਾ ਸਾਰੀ ਬਣਤ ਬਣਾ ਕੇ ਹੁਕਮ ਕੀਤਾ ਹੈ, ਤੇ ਤਿੰਨ ਅੱਖਰ ਜਿਹੜੇ ਸਨ ਉਹ ਘੱਟ ਲੱਗਦੇ ਹਨ। ਫਿਰ ਸਤਿਗੁਰਾਂ ਤੇਰ੍ਹਵੀਂ ਜਿਹੜੀ ਅਸ਼ਟਪਦੀ ਹੈ, ਤੇਰ੍ਹਵੀਂ ਅਸ਼ਟਪਦੀ ਵਿੱਚ ਬਾਕੀ ਸੰਤ ਸੰਤ ਆਉਂਦਾ, ਉੱਥੇ ਸੰਤਨ ਲਿਖਿਆ ਹੈ। ਉੱਥੇ ਬਹੁਵਚਨ ਕਰਕੇ ਉਹਨੂੰ ਸੰਪੂਰਨ ਕੀਤਾ ਤੇ ਚੌਵੀ ਹਜ਼ਾਰ ਅੱਖਰ ਪੂਰਾ ਕੀਤਾ ਹੈ। ਤੇ ਬੰਦਾ ਕਈ ਤਰ੍ਹਾਂ ਦੇ ਸਰਫੇ ਕਰਦਾ ਹੈ, ਕਈ ਤਰ੍ਹਾਂ ਸੰਕੋਚ ਕਰਦਾ ਹੈ ਆਪਣੇ ਖਰਚੇ ਤੋਂ। ਤੇ ਮਹਾਂਪੁਰਖਾਂ ਦਾ ਕਹਿਣਾ, ਵੇਖੋ ਭਾਈ, ਜਿਹੜੀ ਅਸਲ ਸਰਫੇ ਵਾਲੀ ਚੀਜ਼ ਹੈ ਉਹ ਸਵਾਸ ਹਨ, ਜਿਹੜੇ ਕਦੇ ਕਿਸੇ ਵੱਡੇ ਵੱਡੇ ਰਾਜੇ ਮਹਾਰਾਜੇ ਨੂੰ ਵੀ ਮੁੱਲ ਨਹੀਂ ਮਿਲ ਸਕਦੇ, ਨਹੀਂ ਤੇ ਰਾਜੇ ਮਹਾਰਾਜੇ ਕਦੀ ਦੁਨੀਆ ਤੋਂ ਖਤਮ ਨਾ ਹੋਣ। ਇਹ ਪਰਮੇਸ਼ਰ ਦੀ ਇਹ ਦਾਤ ਹੈ, ਉਹਨੇ ਆਪਣੇ ਹੱਥ ਵਿੱਚ ਰੱਖੀ ਹੈ, ਕਿਉਂਕਿ ਆਉਣਾ ਤੇ ਜਾਣਾ ਉਹਦੇ ਹੱਥ ਦੀ ਗੱਲ ਹੈ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਚੌਵੀ ਹਜ਼ਾਰ ਸਵਾਸ ਇਹਦਾ ਰੋਜ਼ ਦਾ ਨਿਕਲ ਜਾਂਦਾ ਹੈ, ਜੇ ਸੇਵਾ ਸਿਮਰਨ ਸਤ ਸੰਗਤ ਨਹੀਂ ਕਰਦਾ, ਤੇ ਬਾਕੀ ਭਾਵੇਂ ਕਿੰਨਾ ਖੱਪ ਖਪਾ ਕਰਦਾ, ਕਿਸੇ ਲੇਖੇ ਵਿੱਚ ਨਹੀਂ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇ ਹੁਣ ਸਾਨੂੰ ਭਰਮ ਭੁਲੇਖਾ ਪਿਆ, ਜੋ ਹੁਣੇ ਹੁਕਮਨਾਮਾ ਆਪ ਜੀ ਨੇ ਸਰਵਣ ਕੀਤਾ ਹੈ। ਜੇ ਹਰ ਵੇਲੇ ਇੱਧਰ ਲੱਗੇ ਰਹੇ, ਸਾਡਾ ਕਾਰੋਬਾਰ ਕਿਵੇਂ ਚੱਲੇਗਾ? ਗੁਰੂ ਕੀ ਸਾਧ ਸੰਗਤ ਜਿਹੜਾ ਉਹਦਾ ਹੋ ਜਾਂਦਾ, ਉਹਦਾ ਫਿਕਰ ਫਿਰ ਉਹਨੂੰ ਹੈ, ਕਿਉਂਕਿ ਉਹਨੇ ਸੰਸਾਰ ਤੇ ਆਉਣ ਤੋਂ ਪਹਿਲਾਂ ਸਾਰੀ ਇਹਦੀ ਬਣਤ ਬਣਾਈ ਹੈ।
ਤੇ ਮਹਾਰਾਜ ਜੀ ਕਥਨ ਕਰਦੇ ਹਨ ਕਿ ਜਿਵੇਂ ਪਾਣੀ ਵੇਖਦੇ ਹਾਂ, ਪਾਣੀ ਤੇ ਕਿਤੇ ਬੁਲਬੁਲੇ ਬਣੇ ਹਨ, ਕਿਤੇ ਝੱਗ ਹੁੰਦੀ ਹੈ, ਕਿਤੇ ਲਹਿਰਾਂ ਹੁੰਦੀਆਂ ਹਨ। ਤੇ ਜੇ ਸਿਆਣਾ ਪੁਰਖ ਵੇਖੇਗਾ ਤਾਂ ਉਹਨੂੰ ਪਾਣੀ ਹੀ ਸਮਝੇਗਾ, ਭਾਵੇਂ ਕੁਝ ਵੀ ਹੈ, ਮੂਲ ਇੱਕ ਪਾਣੀ ਹੈ। ਇਸੇ ਤਰ੍ਹਾਂ ਸੰਸਾਰ ਤੇ ਜੋ ਚੰਗਾ ਮਾੜਾ ਬਣਿਆ ਹੈ, ਘਾਟਾ ਵਾਧਾ ਬਣਿਆ ਹੈ, ਸੋਭਾ ਨਿੰਦਿਆ ਹੈ, ਮਨੁੱਖ ਹਰ ਵੇਲੇ ਕਹਿੰਦਾ ਮੈਨੂੰ ਚੰਗਾ ਪਾਸਾ ਹੀ ਪ੍ਰਾਪਤ ਹੋਵੇ। ਪਰ ਸਤਿਗੁਰਾਂ ਕਿਹਾ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਸ ਪ੍ਰਕਾਰ ਰੱਬ ਦੇ ਪਿਆਰੇ ਹਰ ਸਮੇਂ ਨੂੰ ਇੱਕ ਸਮਾਨ ਜਾਣਦੇ ਹਨ। ਇਹ ਵੀ ਉਹਦੀ ਦਾਤ ਹੈ, ਸੁੱਖ ਵੀ ਉਹਦੀ ਦਾਤ ਹੈ, ਸੁੱਖ ਵੀ ਉਹਦੀ ਦਾਤ ਹੈ। ਕਿਉਂਕਿ ਆਮ ਕਰਕੇ ਲੋਕ ਮਸ਼ੀਨਰੀਆਂ ਤੇ ਲਿਖ ਦਿੰਦੇ, ਇਹ ਪੇ ਦਾਤ ਤੇਰੀ ਦਾਤਾਰ। ਇਹ ਨਹੀਂ ਕਿ ਗੱਡੀਆਂ ਹੀ ਉਹਦੀ ਦਾਤ ਹਨ। ਇਹ ਤੁਕ ਤੇ ਸਾਨੂੰ ਇਹ ਦੱਸਦੀ ਹੈ ਕਿ ਕੇਤਿਆ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ, ਕਿ ਮਹਾਰਾਜ ਇਹ ਵੀ ਤੇਰੀ ਦਿੱਤੀ ਹੋਈ ਦਾਤ ਹੈ। ਸੋ ਸਤਿਗੁਰੂ ਜੀ ਕਹਿੰਦੇ ਭਰਮ ਭੁਲੇਖਾ ਐਵੇਂ ਹੈ ਜਿਵੇਂ ਇੱਕ ਰਾਜਾ ਸੁਪਨੇ ਵਿੱਚ ਭਿਖਾਰੀ ਬਣ ਜਾਂਦਾ ਤੇ ਕਈ ਤਰ੍ਹਾਂ ਦੇ ਉਹ ਹਾਲਤ ਆਪਣੀ ਵੇਖਦਾ ਹੈ, ਕਿਹੋ ਜਿਹਾ ਸਮਾਂ ਲੰਘਦਾ ਹੈ, ਜਾਗ ਆਉਂਦੀ ਹੈ ਤੇ ਜਿੱਥੇ ਪਹਿਲਾਂ ਸੀ ਉੱਥੇ ਫਿਰ ਹੁੰਦਾ ਹੈ। ਫਿਰ ਕਹਿੰਦੇ ਪੰਜ ਪ੍ਰਕਾਰ ਦਾ ਭਰਮ ਜਿਹੜਾ ਦੱਸਿਆ, ਉਹਦੇ ਵਿੱਚੋਂ ਜਿਵੇਂ ਇੱਕ ਗਿਣ ਲਈਏ, ਹਨੇਰੇ ਵਿੱਚ ਰੱਸੀ ਜਿਹੜੀ ਹੈ ਉਹ ਸੱਪ ਦਾ ਭੁਲੇਖਾ ਪੈਂਦਾ ਹੈ, ਤੇ ਸੱਪ ਹੋਵੇ ਤੇ ਕਈ ਵਾਰ ਰੱਸੀ ਦਾ ਭੁਲੇਖਾ ਪੈਂਦਾ ਹੈ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਜਿਹਦੇ ਕੋਲ ਚਾਨਣ ਹੈ ਉਹ ਕਦੇ ਵੀ ਭਰਮ ਭੁਲੇਖੇ ਵਿੱਚ ਨਹੀਂ ਰਹਿੰਦਾ। ਨਹੀਂ ਤੇ ਬੜੇ ਬੜੇ ਦੇਵੀ ਦੇਵਤੇ ਅਵਤਾਰ ਵੀ ਭਰਮ ਭੁਲੇਖੇ ਵਿੱਚ ਰਹਿ ਗਏ। ਭਰਮ ਵਿੱਚ ਹੋਣ ਕਰਕੇ ਉਹਨਾਂ ਨੂੰ ਵਾਰ-ਵਾਰ ਅਵਤਾਰ ਲੈਣਾ ਪਿਆ, ਜਨਮ ਲੈਣਾ ਪਿਆ, ਭਾਵੇਂ ਕਿ ਉਹ ਭਾਵੇਂ ਦੁਨੀਆ ਦੇ ਸੁਧਾਰ ਵਾਸਤੇ ਆਉਂਦੇ ਸਨ, ਪਰ ਮਨ ਵਿੱਚ ਜਿਹੜਾ ਫੁਰਨਾ ਆ ਜਾਂਦਾ ਸੀ ਉਹਨੂੰ ਪੂਰਾ ਕਰਨਾ ਪੈਂਦਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਭਾਈ ਉਸ ਪਰਮੇਸ਼ਰ ਨੂੰ ਇੱਕ ਨੂੰ ਯਾਦ ਕਰੀਏ, ਇੱਕ ਸ਼ਬਦ ਦਾ ਜਾਪ ਕਰੀਏ, ਉਹਦੇ ਦਿੱਤੇ ਆਗਿਆ ਅਨੁਸਾਰ ਉਹਦੀ ਬਾਣੀ ਦਾ ਜਾਪ ਕਰੀਏ, ਸੁਣੀਏ, ਤੇ ਮਹਾਰਾਜ ਜਿਹੜਾ ਇੱਕ ਪਰਮੇਸ਼ਰ ਸਾਰਿਆਂ ਨੂੰ ਪਾਲ ਰਿਹਾ ਹੈ, ਸਾਰਿਆਂ ਨੂੰ ਭਰਪੂਰ ਕਰ ਰਿਹਾ ਹੈ, ਜਿਹਦੀ ਇੱਕ ਦੀ ਗਿਣਤੀ ਕੁਝ ਨਹੀਂ। ਕਹਿੰਦੇ ਨਾਮ ਜਪਤ ਅਗਣਤ ਅਨੇਕੈ, ਉਹਨੂੰ ਅਨੇਕਾਂ ਦੇ ਸਮਾਨ ਕਰ ਦਿੰਦਾ ਹੈ। ਜਿੰਨੀ ਅਨੇਕਾਂ ਕੋਲ ਪੂੰਜੀ ਹੈ ਉਹ ਏਡਾ ਵੱਡਾ ਬਣਾ ਦਿੰਦਾ ਹੈ। ਉਸ ਪਰਮੇਸ਼ਰ ਦੀ ਏਡੀ ਵੱਡੀ ਦਾਤ ਹੈ। ਪਰ ਗੁਰੂ ਕੀ ਬਾਣੀ, ਗੁਰੂ ਕਾ ਨਾਮ, ਗੁਰੂ ਕਾ ਸਿਮਰਨ ਤੇ ਕਦੀ ਵੀ ਭਰਮ ਭੁਲੇਖਾ ਨਹੀਂ ਪੈਣਾ ਚਾਹੀਦਾ, ਕਿਉਂਕਿ ਬਾਣੀ ਤੇ ਨਾਮ ਦਾ ਬਹੁਤ ਡੂੰਘਾ ਸੰਬੰਧ ਹੈ। ਇਹ ਜ਼ਰੂਰ ਹੈ ਸਮੇਂ ਨੂੰ ਵਿਚਾਰ ਕੇ ਇਹਨਾਂ ਦੀ ਵਰਤੋਂ ਕਰਨੀ ਪੈਂਦੀ ਹੈ। ਤੇ ਗੁਰੂ ਕੀ ਸਾਧ ਸੰਗਤ, ਜਿਉਂ-ਜਿਉਂ ਬੰਦਾ ਸ਼ਰਧਾ ਤੇ ਵਿਸ਼ਵਾਸ ਨਾਲ ਇਹਦੇ ਨਾਲ ਜੁੜੇਗਾ, ਮਨ ਦੇ ਸਾਰੇ ਫੁਰਨੇ ਆਪਣੇ ਆਪ ਮੁੱਕਦੇ ਜਾਂਦੇ ਹਨ, ਸ਼ੰਕੇ ਮਿਟ ਜਾਂਦੇ ਹਨ। ਜੇ ਸ਼ੰਕੇ ਵਿੱਚ ਪੈ ਜਾਈਏ ਤੇ ਰਾਤ ਦਿਨ ਸ਼ੰਕਾ ਹੋਰ ਵੱਧਦਾ ਜਾਂਦਾ ਹੈ। ਤੇ ਸਤਿਗੁਰੂ ਜੀ ਕਹਿੰਦੇ ਜੇ ਮਨ ਕਰਕੇ ਉਹਦੇ ਕੋਲ ਆਈਏ, ਉਹਦੇ ਚਰਨਾਂ ਵਿੱਚ ਪਹੁੰਚੀਏ, ਠਾਕੁਰ ਤੁਮ ਸਰਨਾਈ ਆਇਆ, ਉਤਰ ਗਇਓ ਮੇਰੇ ਮਨ ਕਾ ਸੰਸਾ, ਜਬ ਤੇ ਦਰਸ਼ਨ ਪਾਇਆ। ਤੇ ਪਰਮੇਸ਼ਰ ਰਹਿਮਤ ਕਰ ਦਿੰਦਾ ਹੈ, ਉਹਦੇ ਸਾਰੇ ਮਨ ਦੇ ਭੁਲੇਖੇ ਦੂਰ ਹੋ ਜਾਂਦੇ ਹਨ। ਫਿਰ ਪਤਾ ਲੱਗਦਾ ਹੈ, ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਜਿਹੜੇ ਆਪਾਂ ਮਾਲਕ ਨੂੰ ਮੰਨਦੇ ਹਾਂ, ਫਿਰ ਮਨ ਵਿੱਚ ਪੱਕਾ ਦ੍ਰਿੜ ਵਿਸ਼ਵਾਸ ਹੋ ਜਾਵੇ ਕਿ ਜਿੱਥੇ ਮੈਂ ਟਿਕਿਆ ਹਾਂ, ਇਹਦੋਂ ਵੱਡਾ ਹੋਰ ਕੋਈ ਨਹੀਂ, ਮਾੜਾ ਕੋਈ ਨਹੀਂ, ਪਰ ਮੇਰਾ ਜਿਹੜਾ ਮਾਤਾ ਪਿਤਾ ਹੈ ਉਹ ਇੱਕ ਹੀ ਹੈ। ਇਸ ਕਰਕੇ ਮੈਨੂੰ ਉਹਦਾ ਜਿਹੜਾ ਕਹਿਣਾ ਮੰਨਣਾ, ਉਹਦੀ ਸ਼ਰਨ ਵਿੱਚ ਰਹਿਣਾ ਜ਼ਰੂਰੀ ਹੈ। ਜੇ ਆਪਣਾ ਮਾਲਕ ਵੱਡਾ ਹੈ, ਸਭ ਤੋਂ ਉੱਚਾ ਉਹਦਾ ਮਾਣ ਸਤਿਕਾਰ ਹੈ, ਤੇ ਉਹਨੂੰ ਛੱਡ ਕੇ ਕਿਸੇ ਹੋਰ ਥਾਂ ਤੇ ਜਾ ਕੇ ਮੰਗਾਂਗੇ ਤੇ ਉਹ ਮਾਂ ਪਿਓ ਨੂੰ ਉਲਾਂਭਾ ਮਿਲਦਾ ਹੈ। ਇੱਥੋਂ ਤੱਕ ਕਿਹਾ, ਜੇ ਉਹਦਾ ਰੱਬ ਦਾ ਪਿਆਰਾ ਬਣ ਕੇ ਕੋਈ ਗਲਤ ਕੰਮ ਕਰੇਗਾ, ਕਹਿੰਦੇ ਭਗਤ ਹੀਣ ਨਾਨਕ ਜੇ ਹੋਏਗਾ ਤਾਂ ਖਸਮੈ ਨਾਉ ਨਾ ਜਾਈ। ਲੋਕਾਂ ਇਹੀ ਕਹਿਣਾ, ਰੱਬ ਦਾ ਬੰਦਾ ਵੇਖੋ ਕੀ ਕਰ ਰਿਹਾ, ਕਿੱਧਰ ਭਟਕ ਰਿਹਾ ਹੈ। ਤੇ ਜਿਨ੍ਹਾਂ ਨੂੰ ਇਸ ਘਰ ਤੇ ਯਕੀਨ ਆ ਗਿਆ, ਐਡਾ ਵੱਡਾ ਘਰ ਹੈ, ਕਿਉਂਕਿ ਥੋੜ੍ਹਾ ਹੀ ਸਮਾਂ ਹੋਇਆ ਆ ਭਾਈ ਸਵਿੰਦਰ ਸਿੰਘ ਦਖਲ, ਇਹਨਾਂ ਦੇ ਬਹੁਤ ਸੱਜਣ ਮਿੱਤਰ ਹਨ, ਮਹਾਂਪੁਰਖ ਬਾਬਾ ਮੁਖਤਾਰ ਸਿੰਘ ਜੀ ਝੰਡੇਰ ਮਹਾਂਪੁਰਖਾਂ ਵਾਲੇ, ਜਿਨ੍ਹਾਂ ਤੇ ਬੜੀ ਰੱਬ ਦੀ ਕਿਰਪਾ, ਜਿਨ੍ਹਾਂ ਨੇ ਬੜੀ ਖੇਚਲ ਦੇ ਨਾਲ ਮਹਾਂਪੁਰਖ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਜੀ ਦੇ ਕੋਲ ਜਾ ਕਰਕੇ ਸਾਰੀ ਜਿਹੜੀ ਉੱਥੋਂ ਕਿਰਪਾ ਹੋਈ ਹੈ, ਮਿਲ ਕੇ ਵਿਚਾਰ ਆਰੰਭ ਕੀਤੇ ਤੇ ਮਹਾਂਪੁਰਖਾਂ ਦਾ ਜਿਹੜਾ ਸਾਰਾ ਹੀ ਉਹਨਾਂ ਚਾਨਣਾ ਜਿਹੜਾ ਹੈ ਉਹ ਬਖਸ਼ਿਆ ਹੈ, ਜਿੰਨਾ ਵੀ ਹੋ ਸਕਿਆ ਮਹਾਰਾਜ ਦੀ ਕਿਰਪਾ ਨਾਲ। ਉਹਨਾਂ ਹੁਣ ਆਪਣੇ ਘਰ ਦੀ ਉਦਣ ਇੱਕ ਕਹਾਣੀ ਸੁਣਾਈ ਹੈ, ਜਿਹੜਾ ਅਜੇ ਤੱਕ ਸਾਨੂੰ ਪਤਾ ਹੀ ਨਹੀਂ ਸੀ। ਉਹ ਕਹਿੰਦੇ ਜਦੋਂ ਇੱਥੇ ਸਾਡੀ ਜ਼ਮੀਨ ਜਿਹੜੀ ਸੀ ਫੈਕਟਰੀਆਂ ਵਿੱਚ ਆ ਗਈ ਤੇ ਇੱਥੋਂ ਜ਼ਮੀਨ ਫਿਰ ਵਿਕ ਗਈ ਤੇ ਉਹ ਅਠਾਰਾਂ ਕਨਾਲਾਂ ਆਪਣੀ ਜ਼ਮੀਨ ਉਹਨਾਂ ਗੁਰਦੁਆਰੇ ਨੂੰ ਦਾਨ ਵਿੱਚੋਂ ਦੇ ਦਿੱਤੀ। ਬਾਕੀ ਇੱਥੋਂ ਜਾ ਕਰਕੇ ਤੇ ਕੋਟੇ ਦੀ ਧਰਤੀ ਦੇ ਵਿੱਚ ਉੱਥੇ ਜ਼ਮੀਨ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੇ ਉੱਥੇ ਕੁਝ ਜਿਹੜਾ ਸੀ ਜਿਹੜਾ ਵਾਹਵਾ ਰਕਬਾ ਉਸ ਸਮੇਂ ਦੇ ਰੇਟ ਦੇ ਹਿਸਾਬ ਨਾਲ ਸਹੀ ਰੇਟ ਤੇ ਉੱਥੋਂ ਕਟਾਇਆ ਤੇ ਕਹਿਣ ਲੱਗੇ ਜਿਹੜੇ ਪ੍ਰੇਮੀ ਨੂੰ ਪ੍ਰੇਮੀ ਨੂੰ ਜ਼ਮੀਨ ਚਾਹੀਦੀ ਹੈ ਉਹ ਭਾਈ ਲੈ ਸਕਦਾ ਹੈ। ਉਸ ਵੇਲੇ ਉਹਨਾਂ ਮਹਾਂਪੁਰਖਾਂ ਨੇ ਜਦੋਂ ਉੱਥੇ ਜਾਣਾ ਕੀਤਾ ਤੇ ਕੁਦਰਤੀ ਹੁਣ ਇੱਕ ਥਾਂ ਤੋਂ ਦੂਜੇ ਥਾਂ ਜਾਈਏ ਤੇ ਕੁਝ ਕੁ ਢਿੱਲ ਮੱਠ ਵੀ ਹੋ ਸਕਦੀ ਹੈ, ਕਈ ਕਾਰਨ ਹੋ ਜਾਂਦੇ ਹਨ। ਤੇ ਕਹਿਣ ਲੱਗੇ ਸਾਡੇ ਜਿਹੜੇ ਬੰਦੇ ਸਨ ਉਹਨਾਂ ਮਹਾਂਪੁਰਖਾਂ ਅੱਗੇ ਬੇਨਤੀ ਤੇ ਕੀਤੀ ਨਾ, ਗੁਰੂ ਸਾਹਿਬ ਨੂੰ ਯਾਦ ਨਾ ਕੀਤਾ ਤੇ ਟਰੈਕਟਰ ਲੈ ਆਏ। ਉਹ ਟਰੈਕਟਰ ਆਉਂਦਿਆਂ ਕੋਈ ਗੜਬੜ ਹੋ ਗਈ, ਕਿਸੇ ਕੰਮ ਰੁਕ ਨਾ ਆਵੇ, ਕੋਈ ਯਤਨ ਨਾ ਹੋਵੇ, ਕੋਈ ਪਾਸ ਨਾ ਹੋਈ ਸਕੀਮ, ਘਰ ਵਿੱਚ ਕਲੇਸ਼ ਪੈ ਗਈ, ਢਿੱਲ ਮੱਠ ਹੋ ਗਈ, ਮਾਲ ਡੰਗਰ ਤੇ ਹੋ ਗਈ। ਕਹਿਣ ਲੱਗੇ ਹੁਣ ਕੀ ਕਰੀਏ? ਹੁਣ ਸਲਾਹ ਦੇਣ ਵਾਲੇ ਭੈਣ ਭਰਾ ਕਈ ਹੁੰਦੇ ਹਨ, ਕੋਈ ਆਂਹਦਾ ਇੱਧਰ ਜਾਓ, ਕੋਈ ਆਂਹਦਾ ਇੱਧਰ ਜਾਓ। ਉਹ ਕਹਿੰਦੇ ਹਨ, ਉਹਨਾਂ ਦੇ ਭਾਈ ਸਾਹਿਬ ਵੀ ਦੋ ਲਾਗੇ ਇੱਥੇ ਆਏ ਸਨ, ਕਿਉਂਕਿ ਬਾਬਾ ਜੀ ਢਿੱਲੇ ਮੱਠੇ ਸਰੀਰ ਕਰਕੇ ਤੇ ਉਹਨਾਂ ਉਹਨਾਂ ਦੇ ਹੁੰਦਿਆਂ ਹੀ ਬਚਨ ਸਿੱਧਾ ਕਿਹਾ, ਇਹ ਜਿਹੜਾ ਸਾਡਾ ਭਾਈ ਸਾਹਿਬ ਵੱਡਾ, ਇਹਨਾਂ ਦੇ ਘਰੋਂ ਇਹਨੇ ਜ਼ੋਰ ਦਿੱਤਾ ਕਿਸੇ ਦੇ ਕਹਿਣ ਕਰਕੇ ਕਿ ਇੱਥੇ ਬਾਬੇ ਪਹਾੜਾਂ ਵਾਲੇ ਦੀ ਜਿਹੜੀ ਹੈ ਕੋਈ ਚੌਂਕੀ ਦਿੰਦਾ ਹੈ, ਉਹਨੂੰ ਜਾ ਕੇ ਪੁੱਛੀਏ।
ਤੇ ਕਹਿੰਦੇ ਤੁਰ ਪਏ, ਅਸੀਂ ਬੜਾ ਡੱਕਿਆ ਤੇ ਨਾ ਰੁਕੇ। ਉਹ ਕਹਿੰਦੇ ਅਸੀਂ ਗਰਮ ਹੋ ਕੇ ਮੁੜ ਕੇ ਆਖਿਆ ਕਿ ਵੇਖੋ, ਉਹ ਜਿਨ੍ਹਾਂ ਦੇ ਏਡੇ ਵੱਡੇ ਮਾਲਕ, ਵੱਡੇ ਵਡੇਰੇ ਹੋਏ, ਬਾਬਾ ਡੋਗਰ ਮਹਾਂਬਲੀ, ਬਾਬਾ ਸਿਲਵਰਾ ਜੀ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ, ਕਈ ਸਾਲ ਕਈ ਸਦੀਆਂ ਲੰਘ ਗਈਆਂ, ਤੇ ਜਿਨ੍ਹਾਂ ਦੇ ਛੇਆਂ ਪਾਤਸ਼ਾਹੀਆਂ ਦੀ ਉਹਨਾਂ ਤੇ ਰਹਿਮਤ ਹੈ, ਜੇ ਆਪਾਂ ਨੂੰ ਉਹਨਾਂ ਤੇ ਯਕੀਨ ਨਹੀਂ, ਉਹਨਾਂ ਦੇ ਅੰਸ਼ ਬੰਸ ਵਿੱਚੋਂ ਉਹਨਾਂ ਨੂੰ ਮੰਨਣ ਵਾਲੇ ਜੇ ਆਪਾਂ ਭਟਕ ਕੇ ਬਾਹਰ ਜਾਈਏ ਤੇ ਦੂਜੇ ਕਿੱਧਰ ਜਾਣਗੇ? ਉਚਾਰਨ ਕਰੋ ਸ੍ਰੀ ਵਾਹਿਗੁਰੂ। ਗੁਰੂ ਕੀ ਸਾਧ ਸੰਗਤ, ਜਦੋਂ ਉਹਨਾਂ ਜ਼ਿਆਦਾ ਗਰਮ ਹੋ ਕੇ ਕਿਹਾ ਤੇ ਪਹਿਲਾਂ ਤੁਰ ਪਏ, ਫਿਰ ਰਾਹ ਵਿੱਚੋਂ ਮੁੜਨਾ ਪਿਆ ਕਿ ਕੀ ਮੂੰਹ ਦਿਖਾਵਾਂਗੇ। ਇਸ ਕਰਕੇ ਗੁਰੂ ਕੀ ਸਾਧ ਸੰਗਤ ਵਾਪਸ ਆ ਗਏ। ਤੇ ਉਹਨਾਂ ਦੀ ਇੱਕ ਲੜਕੀ ਹੈ, ਉਹਨੂੰ ਫਿਰ ਰਾਤ ਮਹਾਂਪੁਰਖਾਂ ਨੇ ਦਰਸ਼ਨ ਦਿੱਤੇ। ਤੇ ਬਾਬਾ ਜੀ ਨੇ ਕਿਹਾ, ਭਾਈ ਜਿੱਦਣ ਦੇ ਤੁਸੀਂ ਇੱਥੇ ਆਏ ਕਿਤੇ ਇੱਕ ਵਾਰ ਵੀ ਸਾਨੂੰ ਯਾਦ ਨਹੀਂ ਕੀਤਾ, ਸਾਡੀ ਇੱਥੇ ਜਿਹੜੀ ਜਗ੍ਹਾ ਬਣਨੀ ਚਾਹੀਦੀ ਜਗ੍ਹਾ ਹੈ, ਉਹਨੂੰ ਪ੍ਰਗਟ ਕਰੋ। ਗੁਰੂ ਕੀ ਸਾਧ ਸੰਗਤ, ਕਿਸੇ ਨੂੰ ਸ਼ੱਕ ਹੋਵੇ ਤੇ ਜਾ ਕੇ ਪੁੱਛ ਵੀ ਸਕਦਾ ਹੈ। ਕਹਿੰਦੇ ਉਸ ਵੇਲੇ ਜਦੋਂ ਉਹਨਾਂ ਸਾਂਝੀ ਜਗ੍ਹਾ ਵੇਖ ਕੇ ਇੱਕ ਥਾਂ ਤੇ ਪਾਸੇ ਤੇ ਜਗ੍ਹਾ ਛੱਡ ਦਿੱਤੀ, ਤੇ ਅਗਲੀ ਰਾਤ ਫਿਰ ਉਹਨਾਂ ਨੂੰ ਮਹਾਂਪੁਰਖਾਂ ਨੇ ਆਣ ਕੇ ਕਿਹਾ ਕਿ ਭਾਈ ਜਿੱਥੇ ਤੁਸੀਂ ਸਾਡੇ ਵਾਸਤੇ ਇਹ ਸਥਾਨ ਬਣਾਉਣ ਲਈ ਜਗ੍ਹਾ ਛੱਡੀ, ਉਹ ਤੇ ਜਗ੍ਹਾ ਬੜੀ ਪਲੀਤ ਹੈ, ਮਾੜੀ ਹੈ। ਤੁਹਾਡੇ ਇੱਥੇ ਭਈਏ ਲਾਗੇ ਬੰਨੇ ਕੰਮ ਕਰਦੇ, ਆਣ ਕੇ ਸਿਗਰਟਾਂ ਬੀੜੀਆਂ ਉੱਥੇ ਪੀਂਦੇ ਹਨ, ਥਾਂ ਐਡਾ ਸਾਫ਼ ਨਹੀਂ, ਉਹ ਜਗ੍ਹਾ ਸਾਡੇ ਵਾਸਤੇ ਸਹੀ ਨਹੀਂ ਹੈ। ਦੁਬਾਰਾ ਫਿਰ ਇਹਨਾਂ ਨੇ ਆਪਣੀ ਸਾਂਝੇ ਥਾਂ ਤੋਂ ਵਧੀਆ ਜਗ੍ਹਾ ਵੇਖ ਕੇ ਉੱਥੇ ਮਹਾਂਪੁਰਖਾਂ ਦਾ ਸਥਾਨ ਬਣਾਇਆ। ਤੇ ਉਦਣ ਤੋਂ ਹੀ ਮਹਾਰਾਜ ਦੀ ਕਿਰਪਾ, ਮਾਲ ਮਨੁੱਖੀ ਸਾਰੇ ਚੜ੍ਹਦੀ ਕਲਾ ਹੋ ਗਈ। ਉਹ ਕਹਿਣ ਲੱਗੇ, ਵੇਖੋ ਸਾਡੇ ਘਰ ਦੀ ਗੱਲ ਹੈ, ਜੇ ਅਸੀਂ ਇਹਨਾਂ ਤੇ ਯਕੀਨ ਰੱਖਾਂਗੇ ਤੇ ਉਹਨੂੰ ਬੰਦੇ ਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ। ਜਿਹਦੀ ਇਹਨਾਂ ਤੇ ਪੂਰੀ ਨਹੀਂ ਪਈ, ਉਹ ਭਾਵੇਂ ਕਿਤੇ ਵੀ ਤੁਰਿਆ ਫਿਰੇ, ਆਸੇ-ਪਾਸੇ ਜਾ ਕੇ ਭਟਕਦਾ ਫਿਰੇ। ਕਈ ਹੁਣ ਅਰਦਾਸ ਕਹਿੰਦੇ ਇੱਥੇ ਕਰਨੀ ਹੈ ਤੇ ਨਾ ਕਿਸੇ ਦੇ ਤੇ ਕਰਨੀ ਹੈ, ਤੇ ਉਹ ਸਾਡੀ ਕਿਵੇਂ ਬੇਨਤੀ ਮਨਜ਼ੂਰ ਕਰਨਗੇ? ਇਸ ਕਰਕੇ ਜਾਂ ਤਨ ਮਨ ਧਨ ਕਰਕੇ ਇਹਨਾਂ ਨੂੰ ਯਾਦ ਕੀਤਾ, ਇਹਨਾਂ ਦਾ ਆਸਰਾ ਲਿਆ ਹੈ। ਭਾਈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਮਹਾਂਪੁਰਖ ਸਤਿਗੁਰੂ ਜੀ ਹਰ ਥਾਂ ਤੇ, ਹਰ ਸਮੇਂ, ਹਰ ਕਾਰਜ ਵਿੱਚ ਉਹਨਾਂ ਦੀ ਸਹਾਇਤਾ ਕਰਦੇ ਹਨ। ਇਸੇ ਪ੍ਰਕਾਰ ਗੁਰੂ ਕੀ ਸਾਧ ਸੰਗਤ ਸੇਵਕਾਂ ਨੇ ਮਹਾਂਪੁਰਖਾਂ ਦੇ ਦਰ ਸਥਾਨਾਂ ਤੇ ਹਾਜ਼ਰੀਆਂ ਲਵਾਈਆਂ, ਬਾਣੀ ਦੇ ਪ੍ਰਵਾਹ ਚਲਾਏ। ਆਪ ਜੀ ਨੇ ਪੜ੍ਹੀ ਸੁਣੀ ਬਾਣੀ ਜੋ ਸਤਿਗੁਰੂ ਜੀ ਲੇਖੇ ਵਿੱਚ ਲਾਉਣ, ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਨਿਮਾਣਾ ਨਿਤਾਣਾ ਅਣਜਾਣ ਜੀਵ ਆਪ ਤੋਂ ਖਿਮਾ ਦਾ ਜਾਚਕ ਹੋ ਰਿਹਾ ਹੈ। ਸਤਿਗੁਰੂ ਜੀ ਪੜ੍ਹਦੇ ਸੁਣਦਿਆਂ ਨੂੰ ਲਾਹੇਵੰਦ ਕਰਨ, ਧਰਮ ਦਾ ਪੰਥ ਦਾ ਵਾਧਾ ਹੋਵੇ, ਏਕਤਾ ਹੋਵੇ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਤਨ ਮਨ ਧਨ ਕਰਕੇ ਹਾਜ਼ਰੀ ਭਰੀ, ਸਤਿਗੁਰੂ ਜੀ ਸਰਬੱਤ ਹੋਰ ਚੜ੍ਹਦੀ ਕਲਾ ਕਰਵਾ ਰਹੇ ਹਨ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।